ਸਿੱਧੂ ਮੂਸੇਵਾਲੇ ਦੇ ਪਿਤਾ ਜੀ ਆਪਣੇ ਪੁੱਤ ਦੇ ਇਨਸਾਫ ਲਈ ਰੋਜ਼ ਕੁਝ ਨਾ ਕੁਝ ਬੋਲਦੇ ਰਹਿੰਦੇ ਹਨ। ਅੱਜ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਵੀਡੀਓ ਪਾਈ ਗਈ, ਜਿਸ ਵਿੱਚ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਮੋਹਾਲੀ ਵਿੱਚ ਵੱਧ ਰਹੀ ਗੈਂਗਵਾਰ ਅਤੇ ਅੱਤਵਾਦੀ ਲਾਰੈਂਸ ਬਿਸ਼ਨੋਈ ਬਾਰੇ ਬੋਲਦੇ ਹਨ। ਬਾਕੀ ਤੁਸੀਂ ਵੀਡੀਓ ਵੀ ਦੇਖੋ ਤੇ ਆਪਣੇ ਵਿਚਾਰ ਦਿਓ।
ਇਹ ਇੰਟਰਨਲ ਇੰਟੈਲੀਜੈਂਸੀ ਦੀ ਇਹਨਾਂ ਨੂੰ ਪਤਾ ਹੈ ਕਿ ਮੋਹਾਲੀ ਇੱਕ ਗੈਂਗਸਟਰਸ ਦਾ ਹੱਬ ਬਣ ਕੇ ਰਹਿ ਗਈ ਹੈ। ਮੋਹਾਲੀ ਦੇ ਵਿੱਚ ਆ ਪਿਛਲੇ 4 ਦਿਨ ਪਹਿਲਾਂ ਹੀ ਉੱਥੇ ਕਿਸ ਤਰ੍ਹਾਂ ਜੋ ਗੋਲੀਬਾਰੀ ਹੋਈ, ਉਹ ਤੁਹਾਨੂੰ ਪਤਾ ਹੈ। ਪਰ ਮੈਂ ਤੁਹਾਡਾ ਧਿਆਨ ਲਿਆਉਣਾ ਚਾਹਣਾ ਕਿ 6/4/2024 ਨੂੰ ਲਾਰੈਂਸ ਬਿਸ਼ਨੋਈ ਨਾਮ ਦਾ ਇੱਕ ਗੈਂਗਸਟਰ, ਜਿਹਦੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਸੀ ਜੀ, ਔਰ ਉਸ ਤੋਂ ਬਾਅਦ ਕਾਫੀ ਰੌਲਾ ਰੱਪਾ ਪਿਆ। 9 ਨਵੰਬਰ 2023 ਨੂੰ ਮਾਨਯੋਗ ਹਾਈ ਕੋਰਟ ਨੇ ਸੂਮੋਟੋ ਲਿਆ ਕਿ ਭਾਈ ਦੱਸੋ, ਅਸੀਂ ਤਾਂ ਰੌਲਾ ਪਾਇਆ, ਕਿਸੇ ਨੇ ਨਹੀਂ ਸੁਣਿਆ, ਵੀ ਦੱਸੋ ਇਹ ਇੰਟਰਵਿਊ ਕਿੱਥੇ ਹੋਈ ਤੇ ਕਦੋਂ ਹੋਈ। ਅਫਸਰਾਂ ਨੇ ਸਿਰੇ ਤੋਂ ਨਕਾਰਤਾ। ਫਿਰ ਉਸ ਤੋਂ ਬਾਅਦ FIR ਹੋਈ, ਜਿਵੇਂ ਹੁਣ FIR ਦਰਜ ਹੋ ਗਈ ਹੈ ਬੇਨਾਮੀ, ਉਹ ਬਰਗਾੜੀ ਵਾਲੀ ਹੋਈ ਆ, ਸ਼ੁਭਕਰਨ ਵਾਲੀ ਬੇਨਾਮੀ, ਹੁਣ ਇਹ ਲਾਰੈਂਸ ਬਿਸ਼ਨੋਈ ਵਾਲੀ ਵੀ ਜਿਹੜੀ FIR ਹੈ, ਦੋ FIR ਹੋਈਆਂ, ਉਹ ਵੀ ਬੇਨਾਮੀ, ਕਿਸੇ ਦਾ ਨਾਂ ਨਹੀਂ ਉਹਦੇ ਚ ਪਾਇਆ ਗਿਆ। ਕੱਲ੍ਹ ਇਹਦੀ ਤਰੀਕ ਸੀਗੀ, ਉਸ ਤੋਂ ਬਾਅਦ ਸਿੱਟ ਬਣਾ ਦਿੱਤੀ ਗਈ ਔਰ ਪ੍ਰਮੋਦ ਕੁਮਾਰ ਜੀ ਦੇ ਅੰਡਰ ਇਹ ਸਿੱਟ ਬਣੀ। ਕੱਲ੍ਹ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਤਰੀਕ ਸੀਗੀ ਔਰ ਤਰੀਕ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਸਾਨੂੰ ਹੋਰ 3 ਮਹੀਨੇ ਚਾਹੀਦੇ ਇਨਵੈਸਟੀਗੇਸ਼ਨ ਵਾਸਤੇ। ਮੇਰੀ ਬੇਨਤੀ ਹੈ ਤੁਹਾਨੂੰ, ਬਹੁਤ ਸਾਰੇ ਸ਼ਹਿਰਾਂ ਦੇ ਵਪਾਰੀਆਂ ਨੂੰ ਇਹ ਗੈਂਗਸਟਰ ਦਿਨ ਦਿਹਾੜੇ ਟੈਲੀਫੋਨ ਕਰਕੇ ਧਮਕੀਆਂ ਦੇ ਕੇ ਲੁੱਟ ਰਹੇ ਨੇ ਔਰ ਇਹ ਹਰ ਸ਼ਹਿਰ ਦੀ ਕਹਾਣੀ ਹੈ। ਕੋਈ ਆ ਕੇ ਪੁਲਿਸ ਨੂੰ ਰਿਪੋਰਟ ਦਿੰਦਾ ਹੈ, ਕੋਈ ਡਰਦਾ ਪੁਲਿਸ ਨੂੰ ਰਿਪੋਰਟ ਨਹੀਂ ਦਿੰਦਾ। ਮੇਰੇ ਦੋ ਤਿੰਨ ਦੋਸਤ ਮੁਕਤਸਰ ਸਾਹਿਬ 'ਚ 12-12, 15 ਲੱਖ ਰੁਪਈਆ ਐਵੇਂ ਗੈਂਗਸਟਰਾਂ ਨੂੰ ਜਿਹੜੇ ਏਰੀਏ ਵੰਡਿਆ, ਮੋਗਾ ਤੇਰਾ ਤੇ ਮੁਕਤਸਰ ਤੇਰਾ ਤੇ ਫਲਾਨਾ, ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ।
ਲਾਭ ਸਿੰਘ ਜੀ।
ਮੈਂ ਬੇਨਤੀ ਕਰਾਂਗਾ ਸਰਕਾਰ ਨੂੰ।
ਲਾਭ ਸਿੰਘ ਉਗੋਕੇ।